ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ Sonia Talks & Teachings ਵਿੱਚ। ਇਸ ਵੀਡੀਓ ਰਾਹੀਂ ਅਸੀਂ ਸਿੱਖਾਂਗੇ ਰੁੱਤਾਂ ਦੇ ਨਾਂ ਤੇ ਰੁੱਤਾਂ ਦੇ ਬਾਰੇ ਡਿਟੇਲ ਵਿੱਚ ਅਸੀਂ ਡਿਸਕਸ ਕਰਾਂਗੇ। ਵੀਡੀਓ ਵਿੱਚ ਅੰਤ ਤੱਕ ਬਣੇ ਰਹਿਓ, ਪੂਰੀ ਵੀਡੀਓ ਲਾਸਟ ਤੱਕ ਵੇਖਿਓ। ਤਾਂ ਸ਼ੁਰੂ ਕਰਦੇ ਹਾਂ ਬੱਚਿਓ। ਸਭ ਤੋਂ ਪਹਿਲਾਂ ਹੈ ਸਰਦ ਰੁੱਤ। ਸਰਦ ਰੁੱਤ ਨੂੰ ਹਿੰਦੀ ਵਿੱਚ ਸਰਦੀ ਦੀ ਰੁੱਤ ਵੀ ਕਿਹਾ ਜਾਂਦਾ ਹੈ। ਤੇ ਸਰਦੀ ਦੀ ਰੁੱਤ ਵਿੱਚ ਅਸੀਂ ਕਿਹੜੇ ਕੱਪੜੇ ਪਾਉਂਦੇ ਹਾਂ ਬੱਚਿਓ? ਵੂਲਨ ਵਾਲੇ। ਸਾਨੂੰ ਕਿਹੜੀ ਜ਼ਰੂਰਤ ਹੁੰਦੀ ਹੈ? ਗਰਮੀ ਦੀ, ਇਸ ਲਈ ਅਸੀਂ ਊਨੀ ਕੱਪੜੇ ਪਾਉਂਦੇ ਹਾਂ। ਬੱਚਿਓ, ਇਹਦਾ ਜਿਹੜਾ ਸਮੇਂ ਹੈ ਉਹ ਹੈ ਦਸੰਬਰ ਤੋਂ ਫਰਵਰੀ। ਇਸ ਵਿੱਚ ਸਰਦੀ ਦੀ ਰੁੱਤ ਰਹਿੰਦੀ ਹੈ। ਅਗਲੀ ਹੈ ਬਸੰਤ ਰੁੱਤ। ਬਸੰਤ ਰੁੱਤ ਕਿਹੜੀ ਰੁੱਤ ਹੁੰਦੀ ਹੈ? ਹਰਿਆਲੀ ਦੀ। ਇਹਦੇ ਵਿੱਚ ਫੁੱਲ ਖਿੜਦੇ ਹਨ ਤੇ ਬਹੁਤ ਸੋਹਣਾ ਸੋਹਣਾ ਐਨਵਾਇਰਮੈਂਟ ਸਾਡੇ ਆਸ-ਪਾਸ ਹੁੰਦਾ ਹੈ। ਇਸ ਦਾ ਵਕਤ ਕੀ ਹੁੰਦਾ ਹੈ? ਮੱਧ ਫਰਵਰੀ ਤੋਂ ਮੱਧ ਅਪ੍ਰੈਲ ਤੱਕ। ਇਸ ਰੁੱਤ ਨੂੰ ਬੱਚੇ ਬਹੁਤ ਇੰਜੋਏ ਕਰਦੇ ਹਨ, ਪਤੰਗਾਂ ਉਡਾਉਂਦੇ ਹਨ, ਖੁੱਲ੍ਹੇ ਮੈਦਾਨਾਂ ਵਿੱਚ ਖੇਡਦੇ ਹਨ। ਉਸ ਤੋਂ ਅਗਲਾ ਹੈ ਗਰਮੀ ਰੁੱਤ। ਗਰਮੀ ਦੀ ਰੁੱਤ ਵਿੱਚ ਬੱਚਿਓ ਕੀ ਹੁੰਦਾ ਹੈ? ਬਹੁਤ ਗਰਮੀ ਹੁੰਦੀ ਹੈ। ਗਰਮੀ ਦੀ ਰੁੱਤ ਵਿੱਚ ਹੀ ਤੁਹਾਨੂੰ ਸਮਰ ਬ੍ਰੇਕ ਵੀ ਮਿਲਦੀ ਹੈ ਤੇ ਤੁਸੀਂ ਘੁੰਮਣ ਫਿਰਨ ਲਈ ਆਪਣੇ ਮਾਪਿਆਂ ਦੇ ਨਾਲ ਵੱਖਰੀ ਵੱਖਰੀ ਥਾਵਾਂ ਤੇ, ਹਿਲ ਸਟੇਸ਼ਨ ਤੇ ਜਾਂਦੇ ਹੋ। ਬੱਚਿਓ, ਗਰਮੀ ਦੀ ਰੁੱਤ ਦਾ ਸਮਾਂ ਜੋ ਹੈ ਉਹ ਹੈ ਅਪ੍ਰੈਲ ਤੋਂ ਜੂਨ। ਅਪ੍ਰੈਲ ਤੋਂ ਜੂਨ ਤੱਕ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਉਸ ਤੋਂ ਅਗਲੀ ਰੁੱਤ ਹੈ ਵਰਖਾ ਰੁੱਤ। ਵਰਖਾ ਰੁੱਤ ਵਿੱਚ ਬੱਚਿਓ ਕੀ ਹੁੰਦਾ ਹੈ? ਬਹੁਤ ਮੀਂਹ ਪੈਂਦਾ ਹੈ। ਉਸ ਦੇ ਕਰਕੇ ਸਾਨੂੰ ਕੀ ਕਰਨਾ ਪੈਂਦਾ ਹੈ? ਰੇਨਕੋਟ ਪਾਉਣਾ ਪੈਂਦਾ ਹੈ ਤੇ ਛਤਰੀ ਦਾ ਵੀ ਯੂਜ਼ ਕਰਨਾ ਪੈਂਦਾ ਹੈ, ਕਿਉਂਕਿ ਮੀਂਹ ਬਹੁਤ ਪੈਂਦਾ ਹੈ। ਇਸ ਦਾ ਸਮਾਂ ਕੀ ਹੈ ਬੱਚਿਓ? ਜੂਨ ਤੋਂ ਲੈ ਕੇ ਸਤੰਬਰ ਤੱਕ। ਜੂਨ ਤੋਂ ਸਤੰਬਰ ਤੱਕ ਬਹੁਤ ਮੀਂਹ ਪੈਂਦਾ ਹੈ। ਉਸ ਤੋਂ ਅਗਲਾ ਕਿਹੜੀ ਰੁੱਤ ਹੈ ਬੱਚਿਓ? ਪਤਝੜ। ਪਤਝੜ ਦੀ ਰੁੱਤ। ਪਤਝੜ ਦੀ ਰੁੱਤ ਵਿੱਚ ਕੀ ਹੁੰਦਾ ਬੱਚਿਓ? ਪੇੜਾਂ ਤੋਂ ਪੱਤੇ ਡਿੱਗ ਜਾਂਦੇ ਹਨ। ਜਿਹੜੇ ਪੁਰਾਣੇ ਪੱਤੇ ਹੁੰਦੇ ਹਨ ਉਹ ਸਭ ਡਿੱਗ ਜਾਂਦੇ ਹਨ ਤੇ ਨਵੇਂ ਪੱਤਿਆਂ ਦਾ ਆਉਣ ਦਾ ਸਮਾਂ ਸ਼ੁਰੂ ਹੋਣ ਲੱਗਦਾ ਹੈ। ਪਤਝੜ ਵਿੱਚ ਸਾਰੇ ਪੱਤੇ ਕੀ ਹੁੰਦਾ ਬੱਚਿਓ? ਡਿੱਗ ਜਾਂਦੇ ਹਨ। ਇਹਦਾ ਸਮਾਂ ਕੀ ਹੈ? ਮੱਧ ਅਗਸਤ ਤੋਂ ਸਤੰਬਰ ਤੱਕ। ਆਸ਼ਾ ਕਰਦੀ ਹਾਂ ਬੱਚਿਓ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਬੱਚਿਓ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਬਹੁਤ ਛੇਤੀ। ਉਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਵੇਖੋ ਤੇ ਸਿੱਖੋ ਰੁੱਤਾਂ ਦੇ।